ਪੁਲਿਸ ਸ਼ਹੀਦੀ ਦਿਵਸ ਨੂੰ ਲੈ ਕੇ ਅੱਜ ਜਲੰਧਰ ਦੇ ਪੀਏਪੀ ਕੰਪਲੈਕਸ ਵਿਖੇ DGP Punjab Gaurav Yadav ਨੇ ਪਹੁੰਚ ਕੇ ਸ਼ਹੀਦ ਪੁਲਿਸ ਕਰਮਚਾਰੀਆਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਗੱਲਬਾਤ ਕਰਦੇ ਹੋਏ DGP Punjab Gaurav Yadav ਨੇ ਦੱਸਿਆ ਕਿ ਨਸ਼ੇ ਦੇ ਖਾਤਮੇ ਦੇ ਲਈ ਪੰਜਾਬ ਪੁਲਿਸ ਵੱਲੋਂ ਭਾਰਤ ਦੇ ਵਿੱਚ ਪਹਿਲੀ ਵਾਰ 5800 ਮਾਮਲੇ ਦਰਜ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਨਸ਼ੇ ਦੇ ਖਿਲਾਫ ਕੰਮ ਕਰਨ ਵਾਲੀ ਪੰਜਾਬ ਪੁਲਿਸ ਪਹਿਲੀ ਪੁਲਿਸ ਹੈ। ਉਹਨਾਂ ਇਹ ਵੀ ਦੱਸਿਆ ਕਿ ਪਾਕਿਸਤਾਨ ਦੀ ਆਈਐਸਆਈ ਏਜੰਸੀ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਿੱਚ ਜੁਟੀ ਹੋਈ ਹੈ। ਪਾਕਿਸਤਾਨ ਆਰਮੀ ਦੇ ਚੀਫ ਬਦਲਣ ਤੋਂ ਬਾਅਦ ਪੰਜਾਬ ਦੇ ਵਿੱਚ ਇਲੀਗਲ ਐਕਟੀਵਿਟੀਜ਼ ਵਧਦੀਆਂ ਜਾ ਰਹੀਆਂ ਨੇ, ਜਿਸ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੀ ਸਟ੍ਰੈਟਜੀ ਬਣਾਈ ਗਈ ਹੈ ਅਤੇ ਇਸ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਤੇ ਅਸੀਂ ਜਿਹੜੇ ਸ਼ਹੀਦ ਜਿਹੜੇ ਪੁਲਿਸ ਦੇ ਹੈਗੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਕੀ ਤਰ੍ਹਾਂ ਅਸੀਂ ਜਲੰਧਰ ਇਕੱਠੇ ਹੋਏ ਸੀ। ਸਟੇਟ ਲੈਵਲ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਤੇ ਜਿਸ ਦੇ ਵਿੱਚ ਸਾਰੇ ਭਾਰਤ ਦੇ ਵਿੱਚ 191 ਜਿਹੜੇ ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ, ਜਿਹੜੀ ਉਸ ਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ। Any questions, I would welcome.
Sir, drugs ਦੇ ਉੱਪਰ ਜਿਹੜਾ ਆਪਰੇਸ਼ਨ ਚੱਲਦੇ ਪਏ ਲਗਾਤਾਰ, ਉਹਦੇ ਵਿੱਚ ਕੁਝ ਨਵੀਂ ਇਨਪੁਟ ਆਈ ਹੋਵੇ?
ਦੇਖੋ ਜੀ, ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ, ਨਿਰੰਤਰ ਜਾਰੀ ਹੈ। ਜਿਹੜੀ ਇਸ ਵਾਰੀ ਸਾਡੀ ਰਿਕਵਰੀ ਹੈਗੀ, ਉਹ ਹਿਸਟੋਰੀਕਲੀ ਹਾਈ, ਸਾਡੀ ਤਕਰੀਬਨ 1300 ਤੋਂ ਕਿਲੋ ਤੋਂ ਵੱਧ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਇੱਕ ਕੋਆਰਡੀਨੇਟਿਡ ਮੈਨਰ ਦੇ ਵਿੱਚ ਬੀਐਸਐਫ ਦੇ ਨਾਲ, ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਹੈਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ ਹੈ। ਜਿਹੜੇ system, anti drone system Punjab police ਨੇ ਇੰਸਟਾਲ ਕੀਤੇ ਸੀ, ਉਹਨਾਂ ਦੇ ਨਾਲ ਨਾਲ ਬੀਐਸਐਫ ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ ਤੇ ਇੱਕ ਅਸੀਂ ਦੇਖਿਆ ਕਾਫੀ ਇੱਕ ਪ੍ਰਭਾਵੀ ਤਰੀਕੇ ਨਾਲ ਫਰਕ ਪਿਆ ਹੈ। ਤੇ at the same time point of sale ਤੇ ਜਿਵੇਂ ਮੁਹੱਲਿਆਂ 'ਚ ਜਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਇੱਕ ਬਹੁਤ ਹੀ ਕਾਮਯਾਬ ਸਟੈਪ ਸਾਬਿਤ ਹੋਈ ਹੈ ਤੇ ਲੋਕਾਂ ਦੀ ਇਨਪੁਟ ਤੇ ਤਕਰੀਬਨ ਅਸੀਂ 5800 FIR ਦਰਜ ਕਰ ਚੁੱਕੇ ਹਾਂ। ਸਾਨੂੰ 16,000 ਦੇ ਕਰੀਬ ਟਿਪਸ ਆਈਆਂ ਸੀ। ਸੋ ਇੱਕ ਇਹ ਇੰਡੀਆ ਦੇ ਵਿੱਚ ਹਾਈਐਸਟ ਜਿਹੜਾ ਕਨਵਰਸ਼ਨ ਰੇਸ਼ੀਓ ਹੈ। ਸੋ ਪੁਆਇੰਟ ਆਫ ਸੇਲ ਤੇ ਵੀ ਤੇ ਇਸ ਤੋਂ ਇਲਾਵਾ ਜਿਹੜੇ ਵੱਡੀ ਖੇਪਾਂ ਆਉਂਦੀਆਂ ਵਿੱਚੋਂ ਸਾਡਾ ਫੋਕਸ ਬਿਗ ਫਿਸ਼ ਤੇ ਵੀ ਹੈਗਾ ਤੇ ਐਟ the same time ਜਿਹੜੇ ਪੈਡਲਰ ਜਿਹੜੇ ਵੇਚਦੇ ਹੈਗੇ, ਜਿਹੜੇ ਕੰਜ਼ਿਊਮਰਸ ਹੈਗੇ, ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ। ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ 'ਚ, ਇਹ ਵੀ ਨਾਲ ਹੀ ਨਾਲ ਇਹ ਵੀ ਐਫਰਟਸ ਚੱਲਦੇ ਪਏ।
ਸਰ, ਇੰਨੀ
ਸਰ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ, ਲੇਕਿਨ ਡੀਆਈਜੀ ਹਰਚਰਨ ਭੁੱਲਰ ਤੋਂ 7.5 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ, ਕਿ ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਇਹ ਅਫਸਰ ਇੰਨਾ ਕਰਪਟ ਸੀ?
Sir, what about
ਦੇਖੋ, ਸਪੈਸੀਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬ ਜੁਡਿਸ ਹੈਗਾ। ਅਦਰਵਾਈਜ਼ ਪੰਜਾਬ ਸਰਕਾਰ is totally committed towards anti corruption. ਸਾਡੀ ਜ਼ੀਰੋ ਟੋਲਰੈਂਸ ਹੈਗੀ ਤੇ ਬਹੁਤ ਸਾਰੇ ਜਿਹੜੇ ਆਫੀਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ 311 ਦੇ ਵਿੱਚ, ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਇੱਕ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ। ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ,
ਸਰ, ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿਹਦਾ ਐਸਐਚਓ ਲੈਵਲ ਦੇ, ਡੀਐਸਪੀ ਲੈਵਲ ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨ commissioner ਜਾਂ ਐਸਐਸਪੀਜ਼ ਹੈਗੇ।
sir, ਯੁੱਧ ਨਸ਼ਾ ਵਿਰੁੱਧ ਦੇ ਲਈ ਕੋਈ ਨਵਾਂ formula, like in addition, what are the role of CCTV cameras?
CCTV cameras are quite useful. ਇੱਕ ਤੇ ਜਿਵੇਂ ਜਲੰਧਰ, ਜਿਵੇਂ under smart city project local government department ਨੇ ਜਿਹੜੇ ਕੀਤੇ ਸੀਗੇ, ਪਿਛਲੇ ਦਿਨਾਂ ਅਸੀਂ ਲੋਕਾਂ ਨੂੰ ਸਮਰਪਿਤ ਕੀਤਾ ਸੀ, ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ, ਉਹਦਾ reconstruction of scene of crime ਬਹੁਤ ਛੇਤੀ ਹੋ ਗਿਆ ਸੀ। ਸੋ ਵੇਰੀਅਸ ਵੇਜ਼ ਸਿਮਿਲਰਲੀ ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ, ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਹੈ ਤੇ ਸੀਸੀਟੀਵੀ ਫੁਟੇਜ ਤੋਂ ਸਾਨੂੰ ਕਾਫੀ ਹੈਲਪ ਮਿਲਦੀ ਹੈ। ਕੋਈ ਵਾਰਦਾਤ ਹੁੰਦੀ ਹੈ, ਸਨੈਚਿੰਗ ਹੁੰਦੀ ਹੈ, ਉਹਦੀ ਬੈਕਵਰਡ ਲਿੰਕੇਜ ਟਰੇਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ। ਸੋ ਸੀਸੀਟੀਵੀ ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਮਝਦੇ ਹਾਂ।
ਸਰ, ਬਾਰਡਰ ਤੇ ਵੀ ਇੰਨੀ ਸਖਤੀ ਹੋਣ ਦੇ ਬਾਵਜੂਦ, ਸਟੇਟ 'ਚ ਵੀ ਇੰਨੀ ਸਖਤੀ ਹੈ ਤੇ ਬਾਰਡਰ ਤੋਂ ਬਾਹਰ ਮਾਲ ਕਿੱਦਾਂ ਆ ਰਿਹਾ ਹੈ? ਡਰੱਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ।
ਦੇਖੋ ਜੀ, ਜਿਵੇਂ ਮੈਂ ਕਹਿੰਦਾ ਜੀ, ਇੱਥੇ ਪਾਕਿਸਤਾਨ ਇੱਕ ਪ੍ਰੋਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ। ਲੋ ਇੰਟੈਂਸਿਟੀ ਕਨਫਲਿਕਟ ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ bleed India through a thousand cuts, ਕਿ ਇੱਦਾਂ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਹੈ। ਸਪੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ, ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ, ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖੀ ਹੈ ਤੇ Punjab Police is geared up to meet this challenge.
Sir, Punjab ਦੇ ਵਿੱਚ ਜਿਹੜੀ ਹੈ ਐਕਸਟੋਰਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ, ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ?
ਅਸੀਂ ਪਿੱਛੇ ਹੀ ਇੱਕ, ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਕਿ ਅਸੀਂ ਫਸਟ ਆਫ ਆਲ ਅਸੀਂ 100% ਕੋਈ ਕਾਲ ਆਂਦੀ ਹੈ, ਅਸੀਂ ਉਸ ਕਾਲ ਨੂੰ FIR ਚ ਕਨਵਰਟ ਕਰਦੇ ਹਾਂ। ਸੋ ਲੋਕਾਂ ਨੂੰ ਮੈਂ ਕਹਾਂਗਾ, ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ। ਤੁਸੀਂ ਖੁੱਲ੍ਹ ਕੇ ਸਾਨੂੰ ਕਾਲਾਂ ਬਾਰੇ ਦੱਸੋ।
ਅਸੀਂ ਜਦੋਂ ਐਨਾਲਾਈਜ਼ ਕੀਤਾ ਹੈ, ਤੁਸੀਂ ਹੈਰਾਨ ਹੋਵੋਗੇ, 80 ਤੋਂ 90% ਕਾਲਸ ਲੋਕਲ ਕ੍ਰਿਮੀਨਲਸ ਕਰਦੇ ਆ। ਉਹ ਕਿਸੇ ਦਾ ਗੈਂਗਸਟਰ ਦਾ ਨਾਂ ਲੈ ਲੈਂਦੇ, ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਹੈ। ਤਾਂ ਸਾਡੇ ਇਹਦੇ ਚ beginning with registration, professional investigation ਕਰਕੇ ਉਸ ਨੂੰ ਟਰੇਸ ਕੀਤਾ ਜਾਵੇ, ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ, ਕੋਈ ਬੰਦਾ ਬਾਹਰ ਬੈਠਾ, ਇਹ ਆਮ ਟ੍ਰੈਂਡ ਦੇ ਵਿੱਚ ਕਿ ਹਰ ਬਾਹਰ ਬੈਠਾ ਬੰਦਾ ਜਿਹੜਾ ਹੈਗਾ ਉਹ ਕਾਲਾਂ ਕਰਦਾ ਹੈ, ਤੇ ਆਪਣੇ ਲੋਕਲ ਪਿੰਡ ਤੋਂ ਦੋ ਮੁੰਡੇ ਭੇਜਤੇ ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੌਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ, ਇਨਫੋਰਮੇਸ਼ਨ ਦੇਣੀ ਚਾਹੀਦੀ।